ਅੱਡਾ ਸੁਭਾਨਪੁਰ ਵਿਖੇ ਬਿਜਲੀ ਦਾ ਸਮਾਨ ਦੀ ਦੁਕਾਨ ਕਰਦੇ ਸੁਭਾਨਪੁਰ ਦੇ ਹੀ ਇੱਕ ਵਿਅਕਤੀ ਨੇ ਆਪਣੀ ਗੱਡੀ ਜਾਣਬੁੱਝ ਕੇ ਦੁਕਾਨ ਤੇ ਮਾਰੀ ਅਤੇ ਉੱਥੇ ਬਾਹਰ ਲੱਗੇ ਸ਼ੀਸ਼ੇ ਦਾ ਨੁਕਸਾਨ ਕਰ ਦਿੱਤਾ ਅਤੇ ਉੱਥੋਂ ਫਰਾਰ ਹੋ ਗਿਆ। ਜਾਣਕਾਰੀ ਦਿੰਦਿਆਂ ਪੀੜਤ ਦੁਕਾਨਦਾਰ ਸੰਨੀ ਬਵੇਜਾ ਪੁੱਤਰ ਸੁਰਿੰਦਰ ਕੁਮਾਰ ਵਾਸੀ ਸੁਭਾਨਪੁਰ ਨੇ ਦੱਸਿਆ ਕਿ ਜਦੋਂ ਉਸਨੇ ਰੋਜ਼ਾਨਾ ਦੀ ਤਰ੍ਹਾਂ ਸਵੇਰੇ 8:30 ਵਜੇ ਨਾਲ ਦੁਕਾਨ ਖੋਲ੍ਹੀ ਤਾਂ ਇੱਕ ਵਿਅਕਤੀ ਨੇ ਮੇਰੀ ਦੁਕਾਨ ਅੰਦਰ ਗੱਡੀ ਵਾੜਨ ਦੀ ਕੋਸ਼ਿਸ਼ ਕੀਤੀ ਤੇ ਬਾਹਰ ਲੱਗਾ ਮਹਿੰਗਾ ਸ਼ੀਸ਼ਾ ਤੋੜ ਦਿੱਤਾ ਤੇ ਧਮਕੀਆਂ ਦੇ ਕੇ ਉੱਥੋਂ ਭੱਜ ਗਿਆ। ਸਨੀ ਨੇ ਦੱਸਿਆ ਕਿ ਇਸ ਸੰਬੰਧੀ ਸੁਭਾਨਪੁਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਸਨੀ ਨੇ ਆਖਿਆ ਕਿ ਇਸ ਘਟਨਾ ਵਿੱਚ ਉਸ ਦਾ ਹਜ਼ਾਰਾਂ ਰੁਪਈਆਂ ਦਾ ਨੁਕਸਾਨ ਵੀ ਹੋਇਆ ਹੈ। ਇਸ ਸੰਬੰਧੀ ਜਦੋਂ ਥਾਣਾ ਮੁਖੀ ਸੁਭਾਨਪੁਰ ਕਮਰਜੀਤ ਸਿੰਘ ਬੱਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਸੰਬੰਧੀ ਗੱਡੀ ਚਾਲਕ ਵੱਲੋਂ ਵੀ ਦੁਕਾਨਦਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਦੋਹਾਂ ਧਿਰਾਂ ਨੂੰ ਅੱਜ ਸ਼ੁੱਕਰਵਾਰ ਦਾ ਸਮਾਂ ਦਿੱਤਾ ਗਿਆ ਅਤੇ ਤਫਤੀਸ਼ ਤੋਂ ਬਾਅਦ ਹੀ ਅਗਲੀ ਕਾਰਵਾਈ ਜਿਹੜੀ ਆ ਉਹ ਆਰੰਭ ਕੀਤੀ ਜਾਵੇਗੀ।
ਅੱਜ ਸਵੇਰੇ 8:30 ਵਜੇ ਜਦੋਂ ਮੈਂ ਆ ਕੇ ਦੁਕਾਨ ਖੋਲੀ ਭਾਜੀ, ਇੱਕ ਸ਼ਖਸ ਇੱਧਰੋਂ ਆਇਆ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਅੱਜ ਉਹਨੇ ਮੈਨੂੰ।
ਹਾਂਜੀ,
ਰਾਤੀ ਵੀ ਦੇ ਦੇ ਗਿਆ ਸੀ। ਜਦੋਂ ਮੈਂ ਦੁਕਾਨ ਖੋਲ੍ਹ ਕੇ ਅੰਦਰ ਵੜਿਆ ਤੇ ਗੱਡੀ ਲੈ ਕੇ ਸਿੱਧੀ ਉਹਨੇ ਮੇਰੇ ਵਿੱਚ ਮਾਰੀ। ਮੈਂ ਇੱਥੇ ਸਾਹਮਣੇ ਬੈਠਾ ਸੀ ਤੇ ਸ਼ੀਸ਼ਾ ਤੋੜਤਾ ਉਹਨੇ ਤੇ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਮੈਨੂੰ ਤੇ ਮੇਰਾ ਨੁਕਸਾਨ ਕਰਤਾ। 1,20,000 ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਜੀ। ਤੇ ਅਸੀਂ ਪੁਲਿਸ ਥਾਣੇ ਗਏ, ਉੱਥੇ FIR ਕਰਾਈਏ ਤੇ ਮੈਨੂੰ ਇਨਸਾਫ ਚਾਹੀਦਾ ਤੇ ਮੇਰਾ ਇਨਸਾਫ ਕੀਤਾ ਜਾਵੇ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਸਵੇਰੇ?
ਭਾਈ, ਸਵੇਰੇ 8:30 ਵਜੇ।
ਤੁਸੀਂ ਇਕੱਲੇ ਹੀ ਦੁਕਾਨ 'ਤੇ ਜੀ?
ਹਾਂਜੀ ਭਾਈ, ਮੈਂ ਇਕੱਲਾ ਸੀ। ਮੇਰੇ ਕੋਲ ਸਾਰਾ ਪ੍ਰੂਫ ਪਿਆ ਭਾਜੀ, ਰਿਕਾਰਡਿੰਗਾਂ ਪਈਆਂ ਕੈਮਰੇ ਦੀਆਂ, ਤੁਸੀਂ ਰਿਕਾਰਡਿੰਗਾਂ ਦੇ ਦੂੰਗਾ, ਫੋਟੋਆਂ ਪਈਆਂ, ਫੋਟੋਆਂ ਦੇ ਦੂੰਗਾ।
ਠੀਕ ਹੈ। ਤੁਹਾਡੀ ਕੋਈ ਪਹਿਲਾਂ ਕੋਈ ਲਾਗ ਡਾਟ ਤਾਂ ਨਹੀਂ ਹੈਗੀ?
ਨਹੀਂ, ਕੋਈ ਲਾਡ ਡਾਟ ਨਹੀਂ ਭਾਜੀ। ਇਹ ਸ਼ਰੇਆਮ ਗੁੰਡਾਗਰਦੀ ਹੈ ਭਾਜੀ।
ਠੀਕ ਹੈ।
ਸਾਨੂੰ ਇਨਸਾਫ ਚਾਹੀਦਾ, ਇਨਸਾਫ ਦਿੱਤਾ ਜਾਵੇ।
ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈਗੀ?
ਹਾਂਜੀ, ਕੰਪਲੀਟ ਕਰਤੀ ਭਾਜੀ ਉਹਨੇ।
ਠੀਕ ਹੈ। ਤੁਸੀਂ ਕੀ ਇਨਸਾਫ ਚਾਹੁੰਦੇ ਹੋ?
ਭਾਈ, ਮੈਨੂੰ ਇਨਸਾਫ ਇਹੀ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਨੱਥ ਪੈਣੀ ਚਾਹੀਦੀ ਹੈ ਜੀ। ਸ਼ਰੇਆਮ ਗੁੰਡਾਗਰਦੀ ਕਰਦੇ ਇਹ।
ਠੀਕ ਹੈ ਜੀ।
ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ ਨੁਕਸਾਨ ਭਰ ਦੇਣਾ।
ਠੀਕ ਹੈ।
ਸਾਨੂੰ ਇਨਸਾਫ ਚਾਹੀਦਾ ਭਾਜੀ।
ਓਕੇ ਭਾਈ।